ਮੰਮੀ, ਚਾਹ ਪੀਣੀ ਕਿ ਆਈਸਕ੍ਰੀਮ? ਮੰਮੀ ਵੀ ਆਈਸਕ੍ਰੀਮ ਵਾਲੀ, ਕੱਲੀ ਮਨਦੀਪ ਹੀ ਚਾਹ ਵਾਲੀ ਆ। ਮੈਂ ਦੇਣਾ, ਇੱਧਰ ਆ, ਇੱਧਰ ਇਹ ਬੰਨੇ ਰੱਖੇ ਹੁੰਦੇ ਉਹਨਾਂ ਨੇ।
ਨਹੀਂ, ਤੇ ਆਹ ਖੰਡ ਕਿੱਦਾਂ ਪਾਉਂਦੇ ਆ? ਉੱਚੋਂ ਪਾਣੀ, ਇੱਚੋਂ ਪਾਣੀ।
ਇਹ ਦੋ ਜਗ੍ਹਾ ਰੱਖੀ ਖੰਡ।
ਸਪੈਸ਼ਲ ਹੈ ਕੁਝ?
ਇੱਕ ਕਰਾ ਕੇ ਰੱਖੀ, ਇੱਕ ਉਦਾਂ ਰੱਖੀ। ਗੁਰਨਵਾਜ ਆਈਸਕ੍ਰੀਮ ਮੰਗਣ ਲੱਗ ਪਏ ਨਾਲ ਹੀ।
ਜਾ ਕੇ ਚਾਹ ਪੀਣੀ ਸੀ। ਮੰਮੀ ਆਂਦੀ, "ਇਹ ਜੂਡੀ ਕੋਲ ਚੱਲੀ।" ਮੈਂ ਰਹਿਣ ਦੇ, ਵੀਰ ਕੋਲ ਚਾਹ ਪੀਣੀ, ਦੀਦੀ ਕੋਲ ਜਾ ਕੇ ਪੀਣੀ ਚਾਹ।
ਹੁਣ ਆਂਦੇ ਉੱਥੇ ਜਾ ਕੇ ਪੀਂਦੇ।
ਆ ਇੱਥੇ ਚੱਲੇ ਹੁਣ।
ਤੇ ਫਿਰ ਰਹਿਣ ਦੇ ਚਾਹ।
ਚਾਹ ਵਿੱਚ ਤੁਹਾਡੀ ਚਾਹ ਦਾ ਕੀ ਪੀਣਾ?
ਬਣ ਗਈ ਹੁਣ।
ਇੱਕ ਤੇਰਾ, ਮੇਰਾ, ਇੱਕ ਤੇਰਾ, ਇੱਕ
ਇਹ ਕੀ ਹੋਣ ਲੱਗਾ?
Hello guys, welcome back to Anhadh Gill Vlogs.
Anhad Gill Vlogs ਤੇ ਕਰਦੇ ਆ ਜੀ ਸਵਾਗਤ। ਤੇ ਨਵਾਂ ਦਿਨ ਤੇ ਨਵੀਂ ਸ਼ੁਰੂਆਤ ਜਿਹੜੀ ਹੋ ਗਈ ਆ। ਮਾਰਨਿੰਗ ਜਿਹੜੀ ਆ ਬਹੁਤ ਜ਼ਿਆਦਾ ਸੋਹਣੀ ਹੋਈ ਅੱਜ, ਕਿਉਂਕਿ ਅੱਜ ਸਵੇਰ ਦਾ ਮੀਂਹ ਪੈਣ ਡਿਆ ਅੱਜ ਤੇ। ਮੌਸਮ ਬੜਾ ਵਧੀਆ ਠੰਡਾ ਹੋ ਗਿਆ, ਪਰ ਜੇ ਅਨਹਦ ਸਾਰਾ ਦਿਨ ਠੰਡਾ ਰਹੂ ਤੇ ਤਾਂ ਹੀ ਠੰਡਾ ਹੈ ਕਿ ਨਹੀਂ? ਉਦਾਂ ਫੇਰ ਗਰਮੀ ਹੋ ਜਾਂਦੀ ਹੈ। ਜੇ ਤੇ ਸਾਰਾ ਦਿਨ ਵਧੀਆ ਰਵੇ ਠੰਡਾ, ਫੇਰ ਹੀ ਮਜ਼ਾ ਆਉਂਦਾ। ਹੁਣ ਮੀਂਹ ਸਵੇਰੇ 5 ਵਜੇ ਤੋਂ ਪਹਿਲਾਂ ਦਾ ਪੈਣ ਡਿਆ ਤੇ ਹੁਣ ਤੱਕ ਪਈ ਜਾਣ ਡਿਆ, ਹੁਣ ਥੋੜਾ ਜਿਹਾ ਰੁਕਿਆ। ਆਵੇ ਮਾੜਾ ਮਾੜਾ ਹੈਗਾ ਸ਼ੀਸ਼ੇ ਦੇ ਉੱਤੇ ਅਜੇ ਵੀ। ਹਾਂ, ਬੜਾ ਸੋਹਣਾ ਬਾਹਰ ਦਾ ਵੀ ਐ, ਸਾਰੀ ਹਰਿਆਲੀ ਬੜੀ ਸੋਹਣੀ ਹੋਈ, ਰੁੱਖ ਰੱਖ ਐ ਧੁੱਪ ਗਏ ਸਾਰੇ।
ਹੁਣ ਆਪਾਂ ਅਵਲ ਨੂੰ ਵੇਖਣ ਦੇ ਹਾਂ। ਅਵਲ ਕਿੱਥੇ ਵੜਿਆ ਸੀ?
ਅਵਲ ਵੜਿਆ ਵਾਸ਼ਿੰਗ ਮਸ਼ੀਨ 'ਚ।
ਹਾਂ, ਵਾਸ਼ਿੰਗ ਮਸ਼ੀਨ 'ਚ ਵੜਿਆ ਸੀ।
ਤੈਨੂੰ ਵੀ ਇੱਕ ਵਾਰੀ ਵਾੜਿਆ ਇਹਨਾਂ ਦੇ ਚਾਚੂ ਨੇ, ਚੇਤਾ ਈ?
ਹਾਂ, ਵਾੜਿਆ ਸੀ, ਚੇਤਾ।
ਫੋਟੋ ਹੈਗੀ ਤੇਰੀ ਅਜੇ ਵੀ, ਵਾਸ਼ਿੰਗ ਮਸ਼ੀਨ 'ਚ ਖਲੋਤੇ ਦੀ।
ਉਹ ਟੋਪੀ ਪਾਈ ਸੀ ਵੱਡੇ ਵਾਲੀ।
ਆਹੋ, ਆਹੋ, ਆਹੋ।
ਮੇਰਾ ਬਰਥਡੇ ਸੀ ਸ਼ਾਇਦ।
ਬਰਥਡੇ ਤੇਰਾ ਨਹੀਂ, ਮੇਰੇ ਖਿਆਲ 'ਚ ਵਿਪਲ ਦਾ ਸੀ ਸ਼ਾਇਦ ਬਰਥਡੇ। ਤੇ ਉਦੋਂ ਤੈਨੂੰ ਉਹਦੇ ਵਿੱਚ ਵਾੜਿਆ ਇਹਨੇ ਮਸ਼ੀਨ ਦੇ।
ਮੈਂ ਜਸ ਬੈਠੀ ਹਾਂ ਤੇ ਮਸ਼ੀਨ। ਅਵਲ ਦੇ ਵਿੱਚ ਬੈਠਾ ਸੀ।
ਆਹੋ, ਉਹ ਬੈਠਾ ਹੈ।
ਔਰ ਅਵਲ ਨੇ ਨਵੀਂ ਆਦਤ ਸਿੱਖ ਲਈ।
ਕਾਹਦੀ?
ਬੂਹਾ ਖੋਲਣ ਦੀ।
ਆਪੇ ਹੀ?
ਯੈਸ।
Very good. ਉਹ ਕਿੰਨੀ ਸਪੀਡ 'ਚ ਲੰਘ ਗਿਆ ਉਹ ਲਾਗੋਂ ਮੋਟਰਸਾਈਕਲ ਲੈ ਕੇ ਸਾਡੇ। ਆਹ ਵੇਖ ਨਾ ਬੱਦਲ ਕਿੰਨੇ ਸੋਹਣੇ ਹੋਏ। ਐ ਆਹ ਤਾਂ ਪੂਰਾ ਇਹਨਾਂ ਦਾ ਮੌਸਮ ਬਣਿਆ ਪਹਾੜਾਂ ਵਾਲਾ ਅੱਜ, ਹੈਨਾ? ਕਿੰਨੀ ਵਧੀਆ ਹਰਿਆਲੀ ਵੀ।
ਪਹਾੜ ਹੋ ਜਾਣਗੇ ਤੇ ਪੂਰੇ ਪਹਾੜ।
ਆਹੋ, ਆਹੋ। ਬੜਾ ਹੀ ਸ਼ਾਨਦਾਰ ਮੌਸਮ ਹੋਇਆ ਤੇ ਬੱਦਲ ਬਹੁਤ ਜ਼ਿਆਦਾ ਸੋਹਣੇ ਹੋਏ ਆ। ਐ ਫੀਲਿੰਗ ਬੜੀ ਵਧੀਆ ਆਉਣ ਡਈ ਇਹਨਾਂ ਦਾ ਅੱਜ ਤੇ ਸਵੇਰੇ ਸਵੇਰੇ। ਮਾਰਨਿੰਗ ਵਾਈਬਸ ਆਉਣ ਡੀਆਂ। ਅੱਜ ਇਹਨਾਂ ਦਾ ਸਕੂਲ ਜਾਣ ਨੂੰ ਜੀ ਨਹੀਂ ਕਰਨ ਡਿਆ।
ਇੰਨਾ ਵਧੀਆ ਮੌਸਮ ਹੋਇਆ, ਕਿਹਦਾ ਸਕੂਲ ਜਾਣ ਨੂੰ ਨਹੀਂ ਜੀ ਕਰਦਾ?
ਤੇਰਾ ਕੱਲੀ ਦਾ ਨਹੀਂ ਕਰਦਾ, ਬਾਕੀ ਤੇ ਸਾਰੇ ਜਾਂਦੇ। ਕੱਲ ਅਨਹਦ ਕੀ ਹੋਇਆ? ਟਿਊਸ਼ਨ ਤੇ ਕਿੰਨੀ ਵਾਰੀ ਗਿਆ ਕੱਲ?
ਪਹਿਲਾਂ ਟਿਊਸ਼ਨ ਪੜ੍ਹ ਕੇ ਆਈ, ਕਹਿੰਦੀ ਮੇਰੇ ਟੈਸਟ ਜਿਹੜਾ ਮੇਰਾ ਪੂਰੀ ਰਿਵੀਜ਼ਨ ਫੁੱਲ ਆ, ਮੇਰੀ ਤਿਆਰੀ ਹੈ ਟੈਸਟ ਦੀ। ਫਿਰ ਬਾਅਦ ਵਿੱਚ ਕੀ ਹੋਇਆ? ਬਾਅਦ ਚ ਆਣ ਕੇ ਘਰੇ ਜਦੋਂ ਰਿਵੀਜ਼ਨ ਕਰਨ ਲੱਗੀ ਤੇ ਕਹਿੰਦੀ ਮੈਨੂੰ ਤਾਂ ਆਉਣ ਨਹੀਂ ਡਿਆ ਪੇਪਰ। ਪਰ ਪੇਪਰ ਤੇ ਤੇਰੇ ਹੋਏ ਨਹੀਂ ਫਾਈਨਲ ਅਜੇ ਹਨਾ, ਟੈਸਟ ਹੀ ਹੋਣ ਡਿਆ ਅਜੇ ਤਾਂ। ਫੇਰ ਜਾ ਕੇ ਮੁੜ ਕੇ ਉਹਨਾਂ ਨੇ ਫੇਰ ਰਿਵੀਜ਼ਨ ਕੀਤੀ। ਫੇਰ ਰਾਤੀ ਕਿੰਨੇ ਵਜੇ ਆਇਆ? ਰਾਤੀ ਲੇਟ, ਬੜੀ ਲੇਟ ਆਇਆ ਹੋਣਾ।
9, 9:15।
9, 9:15 ਵਜੇ ਟਿਊਸ਼ਨ ਤੋਂ ਆਈ ਰਾਤੀ। ਫੇਰ ਜਾ ਕੇ ਕਹਿੰਦੀ ਹੁਣ ਪਾਪਾ ਜੀ ਮੈਨੂੰ ਠੀਕ ਆ, ਹੁਣ ਰਿਵੀਜ਼ਨ ਹੋ ਗਈ ਮੇਰੀ ਸਾਰੀ। ਕਾਹਦੇ ਸਪੈਲਿੰਗ ਨਹੀਂ ਆਉਣ ਡਿਆ ਮੇਨ?
ਮੇਨ?
ਆਹੋ।
ਮੇਨ ਜਿਹੜੀ ਲਾਈਨਸ ਸੀ ਉਹਨਾਂ ਦੇ, ਜਿਸ ਤਰ੍ਹਾਂ ਸਟ੍ਰੇਟ ਲਾਈਨ, ਹੋਰੀਜ਼ੋਨਟਲ ਲਾਈਨ।
ਅੱਛਾ, ਸਪੈਲਿੰਗ ਨਹੀਂ ਆਉਣ ਡੇ। ਹੁਣ ਆ ਗਏ ਆ?
ਯੈਸ।
ਤਿਆਰੀ ਹੈ ਪੂਰੀ?
ਯੈਸ।
ਖਿੱਚ ਕੇ ਰੱਖੋ ਕੰਮ ਫਿਰ ਅੱਜ। ਅੱਜ ਮੌਸਮ ਬਹੁਤ ਸੋਹਣਾ ਹੋਇਆ, ਸਵੇਰ ਦਾ ਮੀਂਹ ਪੈਣ ਡਿਆ ਸੀ ਤੇ ਏਅਰਪੋਰਟ ਰੋਡ ਤੇ ਮੈਂ ਜਾਣ ਡਿਆ ਦੁਕਾਨ ਵੱਲ ਨੂੰ ਤੇ ਮੌਸਮ ਬਹੁਤਾ ਜ਼ਿਆਦਾ ਸੋਹਣਾ। ਮੇਰਾ ਜੀ ਕਰਨ ਡਿਆ ਵੀਡੀਓ ਬਣਾਉਣ ਨੂੰ, ਮੈਂ ਕਿਹਾ ਚੱਲ ਨਾਲ ਦੀ ਨਾਲ ਵੀਡੀਓ ਬਣਾਵਾਂ। ਤੇ ਇਹੋ ਜਿਹੇ ਨਜ਼ਾਰੇ ਜਿਹੜੇ ਕੁਦਰਤ ਦੇ ਕਦੀ ਕਦੀ ਲੱਭਦੇ ਆ। ਇਹੋ ਜਿਹੇ ਕੁਦਰਤ ਦੇ ਨਜ਼ਾਰੇ ਜਿਹੜੇ ਆ ਨਾ, ਇਹ ਕਦੀ ਕਦੀ ਲੱਭਦੇ ਆ ਕਿਤੇ, ਪਰ ਜਦੋਂ ਲੱਭਦੇ ਆ ਨਾ, ਨਜ਼ਾਰਾ ਹੀ ਬੰਨ੍ਹ ਦਿੰਦੇ। ਤੇ ਮਤਲਬ ਬੜੀ ਵਧੀਆ ਜਿਹੀ ਫੀਲ ਆਉਂਦੀ ਹੈ, ਇੱਕ ਵੱਖਰੀ ਜਿਹੀ ਫੀਲ ਆਉਣ ਡਈ ਆ ਇੰਨਾ ਸੋਹਣਾ ਮੌਸਮ ਵੇਖ ਕੇ। ਹੈਲੋ ਗੁਰਨਵਾਜ, ਗੁਰਨਵਾਜ ਪਹੁੰਚਿਆ ਦੁਕਾਨ ਤੇ ਮੇਰੇ ਕੋਲ।
ਤੂੰ ਇੱਕੋ ਕੰਮ ਦੇ ਮਗਰ ਚੜ।
ਇਧਰੋਂ ਗੁਰਨਵਾਜ ਦੀ ਮੰਮੀ ਤੇ ਉਹਦਾ ਪਾਪਾ ਲੜੀ।
ਚਾਹ ਪੀਣ ਆਏ ਅੱਜ।
ਉਹ ਪਾਪਾ ਦਾ ਲੜੀ ਜਾਂਦਾ, ਪਾਪਾ ਕਹਿੰਦਾ ਮੈਂ ਆਈਸਕ੍ਰੀਮ ਖਾਣੀ, ਮਨਦੀਪ ਆਂਹਦੀ ਮੈਂ ਚਾਹ ਪੀਣੀ।
ਮੈਂ ਜੇਠ ਤੋਂ ਚਾਹ ਪੀ ਗਈ।
ਆਹੋ, ਇਹ ਧਰੀ ਜੇਠ ਨੇ। ਦਿਖਾ।
ਉਹ ਵਿਚਾਰੇ ਦਾ ਮੇਰਾ ਤਾਂ ਖੰਡ ਪੱਤੀ ਪਾਉਣ ਦਾ ਇਰਾਦਾ ਨਹੀਂ ਬਣਦਿਆ। ਉਹ ਵੇਖੋ ਸਹੀ, ਧਰੀ ਹੈ।
ਧਰੀ, ਧਰੀ, ਧਰੀ ਚਾਹ। ਆ ਵੇ ਵਿੰਦਰ, ਵਿੰਦਰ, ਵਿੰਦਰ ਆਵੇ ਚਾਹ ਧਰੀ ਵਿੰਦਰ ਨੇ। ਜਾਣ ਕੇ ਕਰੀ ਜਾਂਦਾ ਹੁਣ ਤੁਹਾਨੂੰ ਇਹ।
ਮੈਨੂੰ ਐਂ ਲੱਗਾ ਕਿ
ਮੰਮੀ ਚਾਹ ਪੀਣੀ ਕਿ ਆਈਸਕ੍ਰੀਮ? ਮੰਮੀ ਵੀ ਆਈਸਕ੍ਰੀਮ ਵਾਲੀ, ਕੱਲੀ ਮਨਦੀਪ ਹੀ ਚਾਹ ਵਾਲੀ ਆ। ਮੈਂ ਦੇਨਾ, ਇੱਧਰ ਆ, ਇੱਧਰ ਮੈਂ ਇਹ ਬੰਨੇ ਰੱਖੇ ਹੁੰਦੇ ਉਹਨਾਂ ਨੇ।
ਵੀਰ ਲਗਾਏ ਈ।
ਲੱਭ ਗਏ, ਲੱਭ ਗਏ। ਲੱਭ ਗਈ, ਲੱਭ ਗਈ, ਲੱਭ ਗਈ, ਕਰੂਗਾ ਕੁਝ ਆਪਦਾ ਅੱਜ।
ਨਾ ਜੋ ਮਰਜ਼ੀ ਪਾਈ ਤੇ ਲਾਚੀ ਰੱਖੀਆਂ।
ਇਹਦੇ ਵੱਲ ਵੇਖ, ਟਿੱਡੂ ਵੱਲ। ਸਭ ਕੁਝ ਪੱਤੀ ਦੇ ਵਿੱਚ ਹੀ ਹੈ।
ਮਾਰਦੇ ਜਾ ਕੇ ਏਡੀ ਸਵਾਦ ਚਾਹ।
ਪੀ ਕੇ ਵੇਖੀਂ ਤੂੰ।
ਨਹੀਂ ਪਾਉਣੀ ਇਦਾਂ।
ਨਹੀਂ, ਤੇ ਉਹ ਖੰਡ ਕਿੱਦਾਂ ਪਾਉਂਦੇ ਆ? ਉੱਚੋਂ ਪਾਣੀ, ਉੱਚੋਂ ਪਾਣੀ।
ਇਹ ਦੋ ਜਗ੍ਹਾ ਰੱਖੀ ਖੰਡ।
ਸਪੈਸ਼ਲ ਹੈ ਕੁਝ?
ਇੱਕ ਕਰਾ ਕੇ ਰੱਖੀ ਹੈ, ਇੱਕ ਉਦਾਂ ਰੱਖੀ।
ਕਰਾ ਕੇ ਥੋੜ੍ਹੀ ਪਈ ਦੀ ਹੈ।
ਇਹਨੂੰ ਫੜਿਓ, ਇਹਨੂੰ, ਭੱਜ ਚੱਲਿਆ ਜਾਂ ਛੁੱਟ ਚੱਲਿਆ ਜੇ ਮੇਰੇ ਕੋਲ।
ਨਹੀਂ, ਏਦਾਂ ਦਾ ਕੰਮ ਕਰਦਾ।
ਹਾਂ, ਸਿੱਧਾ ਹੋ। ਇਹ ਏਦਾਂ ਪੈਂਦੇ ਮਸਾਲੇ ਚਾਹ 'ਚ। ਇਹ ਸਾਡੀ ਹੈਗੀ ਉਹ ਜਿੱਦਾਂ ਡਰਾਈਵਰ ਮਹਿਕਮਾ ਹੁੰਦਾ ਨਾ, ਸਾਡੀ ਵੀ ਉਹ ਚਾਹ ਹੈ। ਚਾਹ ਤਾਂ ਉਦਾਂ ਹੁਣੇ ਪੀ ਕੇ ਆਇਆ ਹਜੇ। ਗੁਰਨਵਾਜ।
ਚਾਹ ਵੇਖ ਕੇ ਜਿੱਥੇ ਮਰਜ਼ੀ ਡਿੱਗ ਪਈ।
ਹੈਲੋ ਪੁੱਤੂ, ਕਿੱਦਾਂ? ਸਤਿ ਸ੍ਰੀ ਅਕਾਲ।
ਹੈਲੋ ਕਰ ਦੇ ਪਾਪਾ ਨੂੰ, ਹੈਲੋ ਕਰ ਦੇ।
ਗੁਰਨਵਾਜ ਆਇਆ ਆਪਣੀ ਦੁਕਾਨ ਤੇ ਅੱਜ। ਓਹੋ, sorry, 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 sorry. Hello, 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 hello. Sorry, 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 sorry. Gurnawaz ice cream ਮੰਗਣ ਲੱਗ ਪਿਆ ਨਾਲ ਹੀ।
ਜਾ ਕੇ ਚਾਹ ਪੀਣੀ ਸੀ। ਮੰਮੀ ਆਂਦੀ ਅੱਜ ਦੇਖਣਾ ਚੱਲੀ, ਮੈਂ ਰਹਿਣ ਦੇ ਵੀਰ ਚਾਹ ਪੀਣੀ, ਦੀਦੀ ਕੋਲ ਜਾ ਕੇ ਪੀਣੀ ਚਾਹ।
ਹੁਣ ਆਂਦੇ ਉੱਥੇ ਜਾ ਕੇ ਪੀਂਦੇ।
ਆ ਇੱਥੇ ਚੱਲੇ ਹੁਣ।
ਤੇ ਫਿਰ ਰਹਿਣ ਦੇ ਚਾਹ।
ਚਾਹ ਵਿੱਚ ਤੁਹਾਡੀ ਚਾਹ ਦਾ ਕੀ ਪੀਣਾ?
ਬਣ ਗਈ ਹੁਣ। ਅਸੀਂ ਹੁਣ ਪਾਣੀ ਪਾਇਆ ਤੁਹਾਡਾ ਹੁਣ।
ਹਾਂ।
ਉੱਥੇ ਜਾ ਕੇ ਫੇਰ ਪੀ ਲੈ।
ਪਰ ਨਹੀਂ ਹਜੇ ਯਾਰ, ਉਹਨਾਂ ਦੇ ਹੱਥਾਂ ਪੀਂਦੇ ਸੀ, ਉਹ ਵੀਰ ਦੇ ਹੱਥਾਂ ਦੀ ਚਾਹ ਨਹੀਂ ਪੀਤੀ।
ਉੱਥੇ ਜਾ ਕੇ ਪੀ ਲਿਓ ਹੁਣ। ਜਿਹੜੀ ਆਹ ਅਸੀਂ ਬਣਾਈ ਹੈ ਤੇ ਪੀਓ। ਸਾਡੇ ਕੋਸ ਆਹੋ। ਹੈਂ?
ਸਾਰੇ ਸ਼ੌਂਕ ਦਾਦੀ ਵਾਲੇ ਤੇ ਪਿਓ ਵਾਲੇ।
ਹੈਂ?
ਜੋ ਉਹਨੂੰ ਉਹ ਪਸੰਦ ਆ, ਉਹ ਇਹਨੂੰ ਪਸੰਦ ਆ।
ਗੁਰਨਵਾਜ, ਓ ਗੁਰਨਵਾਜ।
ਵੀਰ ਜੀ ਪੀਜ਼ਾ ਬੜਾ ਖਾਂਦਾ, ਸਾਡੀ ਭੈਣ ਵਾਂਗ ਦਾ।
ਉਹ ਵੀ ਬੜਾ, ਉਹ ਹੁਣੇ ਰਜਵਿੰਦਰ ਨੂੰ ਫੋਟੋ ਵਿਖਾਉਣ ਡਈ ਤੇ ਲਾਲਾ ਸੁੱਟਣ ਡਈ।
ਵੀਰ ਜੀ, ਵਾਈਟ ਕਲਰ ਪਾਇਆ ਤੇ ਉਹ ਮਾਸੜ ਕਹਿੰਦਾ ਮੇਰਾ ਵੇਖੋ, ਕੱਲ੍ਹ ਪਾਇਆ।
ਮੈਂ ਤੁਹਾਨੂੰ ਉਦਣ ਕਿਹਾ ਜਦੋਂ ਤੁਸੀਂ ਚਿੱਟੇ ਪਾਏ ਦੋਵੇਂ ਜਣੇ।
ਆਹ ਵੇ ਮੇਰਾ ਵੇ ਕਿੱਡਾ ਸੋਹਣਾ ਤੇ ਉਹਦਾ ਕਿੱਡਾ ਗੰਦਾ ਹੈ।
ਆਹ ਲਿਪਸਟਿਕ ਲੱਗੀ ਆ, ਪੈਨ ਦੇ ਨਿਸ਼ਾਨ ਲੱਗੇ ਆ, ਗੰਦ ਮੰਦ।
ਚਿੱਟੇ ਤੇ ਪਾਉਣੇ ਨਹੀਂ ਨਾ ਚਾਹੀਦੇ ਕਦੀ।
ਗੁਰੂਆ, ਮੈਂ ਮਹਿੰਗਾ ਬੜਾ ਲਿਆ ਸੀ, ਹੁਣ ਮੈਨੂੰ ਦੁੱਖ ਬੜਾ ਹੋਣ ਡਿਆ, 300 ਰੁਪਏ ਦਾ ਲਿਆ ਸੀ। ਚੱਲ ਧੋ ਦਿਆ ਕਰਾਂਗੇ ਤੀਜੇ
10 ਰੁਪਈਆਂ ਦਾ ਸ਼ੈਂਪੂ ਲੈ ਲੈਣਾ ਨਾਲ।
ਤੀਜੇ ਕੁ ਦਿਨ ਧੋ ਦਿਆ ਕਰਾਂਗੇ।
ਆਹੋ, ਫੋਨ ਵੀ ਨਾਲ ਹੀ ਧੋ ਦਿਆ ਕਰ।
ਹਾਂ।
ਵੰਡੇ ਜਾਣ ਲੱਗੇ ਤੇ ਘਰ ਦਿੰਦੇ ਵਾ।
ਘਰ ਉਹ ਪੁਰਾਣੇ ਪਾ ਦਿੰਦੇ।
ਫੋਨ ਵੀ ਆਹੋ, ਤੇ ਕੱਪੜੇ ਲੈ ਲਓਗੇ ਇਹਨਾਂ ਦੇ ਵੀ, ਵੰਡੇ ਜਾਣ ਵਾਲੇ ਵੱਖਰੇ, ਘਰ ਵਾਲੇ ਵੱਖਰੇ।
ਮੈਚਿੰਗ।
ਆਹ।
ਬਾਏ ਕਰ ਦੋ ਪਾਪਾ, ਬਾਏ।
ਗੁਰਨਵਾਜ ਚੱਲਿਆ?
ਓਏ, ਓਏ, ਬਾਏ ਕਰ ਲਾ।
ਹੈਲੋ।
Bye bye. Hello ਕਰ ਦੇ, ਹੈਲੋ ਕਰ ਦੇ।
ਇੱਧਰ, ਇੱਧਰ।
ਦੂਜੇ ਹੱਥ ਨਾਲ।
ਇਹ ਹੱਥ ਨਾਲ ਕਰ, ਇਹ ਹੱਥ ਨਾਲ ਕਰ। ਚੱਲ ਅੱਸੇ ਨਾਲ ਕਰ ਲਾ, ਤੂੰ ਵੀ ਕੀ।
ਜੰਨੀ ਗਾ ਜਾਏਗਾ।
ਚੱਲ ਚੰਗਾ ਗੁਰਨਵਾਜ ਫਿਰ, ਬਾਏ।
ਜੂੜੀ ਕਿੱਥੇ? ਜੂੜੀ, ਜੂੜੀ ਕਿੱਥੇ ਆ?
ਵੀਰ ਜੀ, ਆ ਜਾ, ਟਾਈਮ ਨਾ ਕੱਟਣਾ।
ਜੂੜੀ ਕਿੱਥੇ ਆ?
ਉਹ ਕੰਨ ਤੇ ਹੱਥ ਰੱਖ ਕੇ ਕੋਈ ਕਹਿੰਦਾ ਸੀ ਕੁਝ।
ਬਾਬਾ ਜੂੜੀ, ਉਹ ਗੁਰਨਵਾਜ ਜੂੜੀ।
ਆ ਓਏ, ਬਾਏ ਗੁਰਨਵਾਜ, ਬਾਏ।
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 Thank you, ਚਾਹ ਵਧੀਆ ਜੀ ਪਿਆਉਣ ਲਈ।
ਵਧੀਆ ਸੀ।
ਬਹੁਤ ਸਵਾਦ।
ਚਲੋ ਫਿਰ।
ਐਂਡ ਗੱਲਬਾਤ।
ਪਹੁੰਚੋ ਫਿਰ ਹੁਣ। Bye bye.
ਧਿਆਨ ਨਾਲ ਉਤਰੇ। ਗਾਇਸ ਵੀਰੇ, ਟਿੱਕੀਆਂ ਆ ਚੁੱਕੀਆਂ ਨੇ, ਪਨੀਰ ਵਾਲੀਆਂ ਟਿੱਕੀਆਂ। ਤੁਸੀਂ ਵੇਖੋਗੇ ਸੌਫਟ ਪਨੀਰ ਬਿਲਕੁਲ।
ਇਹ ਸਾਉਣ ਦਾ ਤਿਉਹਾਰ ਲੈ ਕੇ ਆਏ ਮੇਰੇ ਵਾਸਤੇ ਤੇ ਮੈਂ ਕਿਹਾ ਫਿਰ ਮਿੱਠਾ ਖਵਾਉਣ ਦੀ ਬਜਾਏ ਮੈਂ ਨਮਕੀਨ ਖਵਾਉਂਦੀ ਆ।
ਚਲੋ ਕੋਈ ਨਹੀਂ ਹੈ, ਖਵਾਉਣ ਤੇ ਡੇ।
ਕਿਉਂਕਿ ਅੱਜ ਕੱਲ ਮਿੱਠਾ ਬਹੁਤ ਘੱਟ ਖਾਂਦੇ ਸਾਰੇ ਜਣੇ।
ਪਰ ਆਹ ਜਿਹੜੀ ਚਟਨੀ ਨਾ ਬਹੁਤੀ ਐਂਡੀ ਆ।
ਪਾਪੜ ਵੀ ਬੜੇ ਐਂਡ ਆ।
ਬਾਹਰ ਵਾਲੇ ਯਾਦ ਕਰਨਗੇ ਇਹੋ ਜਿਹੀ ਚਟਨੀ ਕਿਤੇ।
ਕਰਦੇ ਆ ਸਾਰੇ।
ਕਰਮਾਂ ਨਾਲ ਮਿਲਦੀ।
ਤੂੰ ਵੀ ਖਾਣੇ ਆ ਗੁਰਨਵਾਜ? ਖਾ ਲਓ ਤੁਸੀਂ ਵੀ।
ਦੀਦੀ ਦੀ ਫੋਟੋ ਲੱਗੀ, ਉਹ ਦੀਦੀ ਦੀ ਫੋਟੋ ਲੱਗੀ।
ਹਾਂ, ਅਨਹਦ ਦੀ ਬੇਬੀ ਕਹਿੰਦਾ।
ਆ ਬੇਬੀ you, ਆ ਬੇਬੀ ਬੈਠਾ।
ਨਹੀਂ, ਅੱਡੋ ਅੱਡ ਕਰ।
ਇੱਕ ਤੇਰਾ, ਇੱਕ ਮੇਰਾ, ਇੱਕ ਤੇਰਾ, ਇੱਕ ਮੇਰਾ।
ਇਹ ਕੀ ਹੋਣ ਲੱਗਾ?
ਅੰਦਾ ਤੂੰ ਪਾਸੇ ਹੋ।
ਅਨਹਦ, ਪਾ ਕੇ ਵੇਖ ਲੈ ਭਲਾ ਆਉਂਦੀਆਂ।
ਆ ਵੀ ਆ ਲੈ, ਜਿਹੜਾ ਮਰਜ਼ੀ ਤੈਨੂੰ ਰੰਗ ਪਸੰਦ।
ਕੋਈ ਨੀ, ਜਿਹੜਾ ਮਰਜ਼ੀ ਰੱਖ ਲੈ।
ਆ ਲਿਪਸਟਿਕ, ਆ ਕੀ ਵੀ, ਆ ਲਿਪਸਟਿਕ, ਆ ਕੀ, ਬਸ। ਇਹ ਤੁਹਾਡਾ ਸ਼ਗਨ ਆ, ਮੇਰਾ ਸ਼ਗਨ ਆ ਕਵਲ ਦਾ।
ਇਹ ਵੀਰ ਦਾ ਤੇ ਕਵਲ ਦਾ।
Thank you ਜੀ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ।
ਇਹ ਲਾਉਣਾ ਵੀ ਪੈਣਾ।
ਸਾਰਿਆਂ ਦਾ ਕੌਣ? ਸੱਸ।
ਸੱਸ ਲਾ ਕੇ।
ਸੱਸ ਲਿਆਈ ਆ।
ਤੁਹਾਡਾ thank you.
ਹਾਂ ਹਾਂ।
ਇਹ ਸੱਸ ਨੇ ਲੈ ਕੇ ਦਿੱਤਾ, ਮੰਮੀ ਨੇ ਲੈ ਕੇ ਦਿੱਤਾ।
ਅਸੀਂ ਤੇ ਡਰਾਈਵਰ ਹੀ ਆ ਨਾਲ।
ਉਹ ਤਰ੍ਹਾਂ ਸ਼ਗਨ ਕਰ ਦਿੰਦੇ ਵਾਹ ਮੇਰੇ ਕੋਲ।
ਪੈਨੀ ਨਾ ਮਾਰ ਦਿਓ ਕਿਤੇ।
ਆਹ, ਅੱਗੇ ਉਹ ਜਿਹਾ।
ਇਹ ਕਟਾਰੇ ਲੱਗੇ।
ਮੈਂ ਜਾ ਜਾ ਵੀ ਲਾਉਂਦੇ।
ਮੰਮੀ ਦੀਦੀ, ਉਹ ਤੇ ਸਗਨ ਲੱਗ ਗਿਆ, ਸ਼ਾਮਾਂ ਤੱਕ ਸਗਨ ਲੱਗਣਾ।
ਉਹ ਲੈ ਗਏ ਤੇਰੀਆਂ ਪੀਕਾ ਪੂਕਾ ਚੁੱਕ ਕੇ।
ਪਾਲਾ ਲਫਾਫੇ।
ਮੈਨੂੰ ਵੀ thank you.
ਅੰਦ ਪਾਲਾ ਕਲਰ ਮੈਨੂੰ ਲੱਗਦੀ ਲੱਗਾ, ਮੰਮੀ ਨਹੀਂ ਆਉਣਾ ਨਹੀਂ, ਮੈਂ ਆਣਾ।
ਅੱਛਾ, ਉਹ ਪ੍ਰੀਤ ਦਾ ਹੋਣਾ। ਕਿਹਦਾ?
ਨਹੀਂ, ਆਹ ਕਵਲ ਦਾ ਆ ਪ੍ਰੀਤ।
ਦੂਦੂ।
ਆਨੰਦ ਨੂੰ ਵੀ ਆ ਗਈਆਂ ਚੂੜੀਆਂ।
ਇਧਰੋਂ ਆਪਾਂ ਸੂਟਾਂ ਦੀਆਂ ਬਣਾਉਣ ਡਏ ਵੀਡੀਓ, ਹੁਣੇ ਲਾਈਵ ਪਾ ਕੇ ਹਟੇ ਆ ਤੇ ਇੱਧਰ ਆ ਲਾਈਵ ਜਿਹੜਾ ਆ ਅਪਲੋਡ ਹੋਣ ਡਿਆ। ਹੁਣੇ ਆਪਾਂ ਲਾਈਵ ਪਾਇਆ ਇਸ ਚੈਨਲ ਦੇ ਉੱਤੇ ਵੀ। ਇਹ ਹੈਗਾ ਅਨਹਦ ਆਰਟਸ, ਸੌਰੀ, Anhadh Gill Vlogs ਵਾਲਾ ਆ। ਜਿਹੜੇ ਫੋਨ ਤੇ ਮੈਂ ਵੀਡੀਓ ਸ਼ੂਟ ਕਰਨ ਡਿਆ, ਇਹ ਤੇ ਹੈਗਾ ਅਨਹਦ ਆਰਟਸ ਬੁਟੀਕ ਵਾਲਾ। ਤੇ ਇੱਧਰ ਵੀਰ ਸਾਡਾ ਪੂਰੀ ਹੈਲਪ ਕਰਦਾ ਸਾਡੇ ਨਾਲ, thank you ਵੀਰ ਦਾ ਵੀ। ਤੇ ਅਨਹਦ ਬੈਗ ਸਰਾਣੇ ਰੱਖ ਕੇ ਸੌਂ ਗਈ, ਅਨਹਦ ਨੂੰ ਆ ਗਈ ਨੀਂਦ। ਤੇ ਇਧਰੋਂ ਅਸੀਂ ਹੁਣ ਆਪਣੀ ਜਿਹੜੀ ਆ ਸੂਟਾਂ ਦੀ ਪੂਰੀ ਤੈਅ ਤੂ ਲਾ ਕੇ ਰੱਖ ਦੇਣ ਲੱਗੇ। ਇਹ ਸਵੇਰੇ ਆਪਾਂ ਅਰਲੀ ਮਾਰਨਿੰਗ ਜਿਹੜੇ ਆ ਦੁਕਾਨ ਤੇ ਭੇਜ ਦੇਣੇ ਆ। ਤੇ ਇਧਰੋਂ ਟਾਈਮ ਜਿਹੜਾ 9:30 ਹੋ ਚੱਲਿਆ। ਆਪਣਾ ਲਾਈਵ ਜਿਹੜਾ ਜੇ ਉਹ ਸਵੇਰੇ ਸ਼ਾਮਾਂ ਨੂੰ ਆਪਾਂ ਪਾਉਂਦੇ ਆ 8:30, 9 ਵਜੇ, ਤੇ ਕਦੀ ਕਦੀ 9:30 ਵੀ ਹੋ ਜਾਂਦੇ ਸਾਨੂੰ ਜਦੋਂ ਆਪਾਂ ਥੋੜਾ ਬਹੁਤਾ ਲੇਟ ਹੋ ਜਾਈਏ। ਤੇ ਲਾਈਵ ਜ਼ਰੂਰ ਸਾਡੇ ਚੈੱਕ ਚੁੱਕ ਕਰ ਲਿਆ ਕਰੋ। ਸੂਟ ਬਾਕੀ ਸੋਹਣੇ ਹੁੰਦੇ ਆ, ਤੁਸੀਂ ਬਹੁਤ ਜ਼ਿਆਦਾ ਪਿਆਰ ਵੀ ਦਿੰਦੇ ਜੇ, ਤੁਹਾਡਾ thank you. ਤੇ ਇਹ ਵੀਡੀਓ ਜਿਹੜੀ ਆ, ਇਹ ਆ ਵੇਖੋ ਕਾਟਨ ਦੇ ਸੂਟ ਨਾਲ ਬਾਟਮ ਤੇ ਵਰਕ। ਤੇ ਆ ਵੀ ਆਪਾਂ ਜਿਹੜੇ ਆ ਸਾਰਾ ਲਾਈਵ ਹੀ ਆ ਜਿਹੜਾ ਮੈਂ ਤੁਹਾਨੂੰ ਦਿਖਾਉਣ ਡਿਆ ਆ, ਤੁਸੀਂ ਵੇਖ ਸਕਦੇ ਜੇ। ਆ ਵੇਖੋ, ਆਹ ਸਾਰੀਆਂ ਆ ਰਿਹਾ ਲਾਈਵ। ਆ ਵੇਖੋ, ਇਹ ਆਪਾਂ ਸਾਰਾ ਲਾਈਵ ਜਿਹੜਾ ਆ ਇਹ ਪਾ ਦਿੰਦੇ ਆ। ਇਹ ਤੁਸੀਂ ਰੋਜ਼ ਲਾਈਵ ਸਾਡੇ ਚੈੱਕ ਕਰ ਸਕਦੇ ਜੇ। ਆ ਵੇਖੋ, ਜਿੱਦਾਂ ਆਪਾਂ ਪਾਇਆ 5 ਦਿਨ ਪਹਿਲਾਂ ਦਾ ਆਉਣ ਡਿਆ, 3 ਦਿਨ ਪਹਿਲਾਂ ਦਾ ਆਉਣ ਡਿਆ, 2 ਦਿਨ ਪਹਿਲਾਂ ਦਾ, ਤੇ ਆ 1 ਦਿਨ ਪਹਿਲਾਂ ਦਾ ਆਉਣ ਡਿਆ, ਆ 23 ਘੰਟੇ ਪਹਿਲਾਂ ਦਾ ਆਉਣ ਡਿਆ। ਤੇ ਰੋਜ਼ ਡੇਲੀ ਆਪਾਂ ਲਾਈਵ ਪਾ ਦਿੰਦੇ ਆ, ਕੋਸ਼ਿਸ਼ ਸਾਡੀ ਇਹੀ ਹੁੰਦੀ ਆ। ਆ ਵੇਖੋ, 9 ਦਿਨ, 10 ਦਿਨ, 11 ਦਿਨ, 12 ਦਿਨ, 13 ਦਿਨ, ਆ 2 ਵੀਕ ਆ ਗਏ ਅੱਗੇ। ਤੇ ਤੁਸੀਂ ਵੇਖ ਸਕਦੇ ਜੇ। ਬਾਕੀ ਲਾਈਵ ਦੇ ਵਿੱਚ ਤੁਸੀਂ ਜਿਹੜੇ ਸੂਟ ਜੇ ਉਹ ਲੈ ਸਕਦੇ ਜੇ ਸਾਡੇ ਕੋਲ। ਬਾਕੀ ਆਪਾਂ ਵੀਡੀਓ ਜਿਹੜੀ ਉਹ ਵੀ ਪੋਸਟ ਕਰ ਦਿੰਦੇ ਆ, ਤੇ ਉਹਦੇ ਵਾਸਤੇ ਵੀ ਤੁਸੀਂ ਸਾਡੇ ਚੈਨਲ ਨੂੰ ਅਨਹਦ ਆਰਟਸ ਬੁਟੀਕ ਨੂੰ ਸਬਸਕ੍ਰਾਈਬ ਕਰ ਲਿਓ। ਤੇ ਫਿਰ ਆਪਾਂ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਹੁਣ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ। ਚੈਨਲ ਨੂੰ ਸਾਡੇ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ।